ਲੈ, ਰੱਬ ਨੇ ਧੁੱਪ ਵੀ ਨਹੀਂ ਕੱਢੀ ਹੈਗੀ ਅੱਜ ਤਾਂ। ਚੱਲ ਲੱਗਦਾ ਤਾਂ ਹੈਗਾ ਵੀ ਸੂਰਜ ਕੱਢੂਗਾ। ਇੱਕ ਉਹ ਕੰਜਰ ਖਾ ਕੇ ਰੋਟੀਆਂ ਬਾਹਰ ਨੂੰ ਨਿਕਲ ਜਾਂਦਾਗਾ, ਐ ਨਹੀਂ ਹੈਗਾ ਵੀ ਕੋਈ ਕੰਮ ਕਰ ਲਾਂ, ਕੰਮ ਦਾ ਡੱਕਾ ਨਹੀਂ ਤੋੜਦਾ ਹੈਗਾ। ਆ ਫਿਰੀ ਜਾਂਦਾਗਾ ਵੱਡੜ ਸਾਰਾ ਦਿਨ, ਚੱਕੀ ਟੋਕਰਾ, ਕਦੇ ਨੀਰਾ ਪਾਤਾ ਕਦੇ। ਵਿਚਾਰਾ ਇਹ ਵੀ ਕੀ ਕਰੇ, ਦੇ ਘਰ ਅੰਮਣ ਲੱਗ ਰਹੀਆਂ ਨੇ, ਐ ਨਹੀਂ ਹੈਗਾ ਵੀ ਨੀਰਾ ਪਾਤਾ ਇਹਨਾਂ ਨੂੰ।
ਉਹ ਕਿਉਂ ਡੰਗਰ ਬਾਹਰ ਨਹੀਂ ਕੱਢਿਆ ਜਾ?
ਉਹ ਕੱਢਦਾ ਬਾਈ ਯਾਰ, ਧੁੱਪ ਜੀ ਨਿਕਲੀ, ਮੈਂ ਜਦ ਅੰਦਰੇ ਕੱਖ ਪਾ ਦੇਣਾ ਜੇ ਠੰਡ।
ਤੇਰੀ ਭਾਬੀ ਕਿੱਥੇ ਆ?
ਉਹ ਅੰਦਰੇ ਹੋਣੀ ਭਾਬੀ।
ਇਹ ਕਿਵੇਂ ਜੇ ਬੋਲਦਾ ਹੁੰਦਾਗਾ?
ਆਉਣਾ ਕੱਖ ਰੰਮੀ ਜੰਨੀ।
ਨੀਰਾਜ।
ਬੇ ਆ ਜਾ, ਦੇ ਕਿਵੇਂ ਪੈਰਾਂ ਥੱਲੇ ਅੱਗ ਲੱਗ ਰਹੀ ਹੈ, ਕਿਵੇਂ ਬੋਲਦਾਗਾ। ਕਦੇ ਸਾਹ ਵੀ ਲੈ ਲਿਆ ਕਰ ਕਿਸੇ ਟਾਈਮ।
ਬੋਲਣ ਵੀ ਦਿੰਨੀ ਆ, ਸਾਹ ਵੀ ਲੈਣ ਦਿੰਨੀ ਆ।
ਬੇ ਕੀ ਕਿਹਾ?
ਉਹ ਕੁਛ ਨਹੀਂ ਕਿਹਾ ਭਗਵਾਨ, ਇਦਾਂ ਵੀ ਲੜੀ ਜਾਨੀ ਐ।
ਹਾਂ, ਕੀ ਕਹਿਣਾ ਤੀਗਾ? ਉੱਥੇ ਉਹਨਾਂ ਰੁੱਕੇ ਮਾਰਦਾ।
ਮੈਂ ਤਾਂ ਤੇਰੇ ਭੈਣ ਦੇ ਰਿਸ਼ਤੇ ਬਾਰੇ ਗੱਲ ਕਰਦਾ ਸੀ।
ਬੇ ਸੱਚੀ?
ਹਾਂ।
ਬੇ ਦੱਸੀ ਕਿਹਦਾ ਮੁੰਡਾਗਾ, ਕਿਹਾ ਜਾਗਾ, ਸੋਹਣਾਗਾ? ਬੇ ਉਹਦੇ ਨਾਨਕੇ ਕਿੱਥੇ ਨੇ?
ਓਏ ਹੁਣ ਤੂੰ ਸਾਹ ਲੈ ਲਾ।
ਬੇ ਲੈ ਲਿਆ ਸਾਹ, ਮੈਂ ਤਾਂ ਉਹ ਪੁੱਛਦੀ ਵੀ ਉਹਦੇ ਨਾਨਕੇ ਕਿੱਥੇ ਨੇ, ਕਿਹਨਾਂ ਦਾ ਮੁੰਡਾਗਾ?
ਉਹ ਸਾਹ ਲੈ, ਦੱਸਦਾ।
ਹਾਂ, ਚੰਗਾ ਦੱਸ।
ਉਹ ਮੈਂ ਤਾਂ ਐ ਕਹਿੰਤੀ, ਜੇ ਆਪਾਂ ਤੇਰੀ ਭੈਣ ਦਾ ਰਿਸ਼ਤਾ ਉਰੇ ਕਰਾ ਦਈਏ, ਨਾਲੇ ਘਰ ਦੀ ਗੱਲ ਘਰ 'ਚ ਹੀ ਰਹਿ ਜਾਊਗੀ।
ਹਾਂ, ਸੱਚੀ?
ਹਾਂ।
ਬੇ ਚੱਲ ਠੀਕ ਆ, ਆ ਤਾਂ ਬਾਹਲੀ ਵਧੀਆ ਗੱਲ ਕਰੀ ਤੈਂ। ਹੋਰ ਤਾਂ ਨਹੀਂ ਕੋਈ ਚੱਜ ਦਾ ਕੰਮ ਕਰਦਾ ਹੈਗਾ, ਆ ਤਾਂ ਤੇਰਾ ਦਿਮਾਗ 'ਚ ਵਧੀਆ ਆ ਗਈ ਮੇਰੀ ਭੈਣ ਵਾਲੀ ਗੱਲ ਤਾਂ।
ਤੂੰ ਐ ਕਰ, ਕੱਲ੍ਹ ਨੂੰ ਬਾਪੂ ਨੂੰ ਸੱਦ ਲਾ।
ਹਾਂ, ਸੱਚੀ ਗੱਲ ਆ?
ਹਾਂ।
ਬੇ ਸੱਚੀ ਉਹ ਕਹਿਣਾ, ਉਹੀ ਤਾਂ ਨਹੀਂ ਕਹਿੰਦਾ?
ਉਹ ਮਜ਼ਾਕ ਕਰਨ ਨੂੰ, ਸਾਲੀ ਐ ਮੇਰੀ, ਘਰ ਵਾਲੀ ਐ।
ਹਾਂ, ਬੇ ਚੰਗਾ ਚੱਲ ਠੀਕ ਆ, ਮੈਂ ਕਰਦੀ ਆ ਬਾਪੂ ਨੂੰ ਫੋਨ ਕਰਦੀ ਆ, ਮੈਂ ਕੱਲ ਨੂੰ ਹੀ ਬੁਲਾਉਣੀ ਆ।
ਆ ਬੁਲਾ ਲਾ।
ਹਾਂ ਚੱਲ ਠੀਕ ਆ, ਮੈਂ ਫੋਨ ਕਰਦੀ ਆ।
ਮੈਂ ਖੇਤਾਂ ਵੱਲ ਜਾਇਆ ਮਾਂ।
ਚੰਗਾ, ਛੇਤੀ ਆ ਜਾਈਂ।
ਓਏ ਆ ਜਾਊਂਗਾ, ਕਿ ਕਸੀਦਾ ਕਢਾਏਂਗੀ ਮੈਥੋਂ?
ਬੇ ਚੰਗਾ ਭੱਗ ਜਾ, ਦਿਮਾਗ ਹੀ ਖਾਵੇਂਗਾ।
ਹਾਂ, ਕਿਉਂ, ਕਿਵੇਂ ਖੜੇ ਐ?
ਕੁਛ ਨਹੀਂ ਹੋਇਆ ਬਾਈ, ਮੈਂ ਤਾਂ ਟਰੈਕਟਰ ਤੇ ਰੇਤਾ ਚੜ ਰਿਹਾ ਸੀ, ਇੱਥੇ ਦੇਖਦਾ ਸੀ, ਮੈਂ ਹੱਥ ਜਿਹਾ ਮਾਰ ਦੇਣਾ ਮਾੜਾ ਜਿਹਾ।
ਮੂੰਹ ਤਾਂ ਉੱਤੇ ਚੱਕ ਰੱਖਿਆ।
ਓਏ ਉੱਪਰ ਦਾ ਉਹ ਦੇਖਦਾ ਸੀ ਮੈਂ, ਮਹਾ ਧੁੱਪ ਨਿਕਲੀ ਕਹਿੰਦਾ ਡੰਗਰ ਨਹੀਂ ਬਾਹਰੇ ਬੰਨਣੇ ਤੇ ਕਿਹਾ ਸੀ।
ਉਹ ਨਾਲੇ ਐ ਕਰੀ।
ਹਾਂ ਬਾਈ।
ਕੱਲ ਰਿਸ਼ਤਾ ਦੇਖਣ ਵਾਲੇ ਆਣਗੇ, ਤਿਆਰ ਹੋਈ।
ਅੱਛਾ।
ਹਾਂ।
ਕੋਈ ਨਹੀਂ ਬਾਈ, ਮੈਂ ਤਿਆਰ ਹੋ ਕੇ ਰਹੂੰਗਾ।
ਵਧੀਆ ਕੱਪੜੇ ਪਾ ਲਈ।
ਮਹਾ ਬਾਈ ਮੈਂ ਜਮਾ ਪੱਗ ਸੋਹਣੀ ਬੰਨ ਲੂੰਗਾ ਕੱਲ ਨੂੰ।
ਮੈਂ ਖੇਤਾਂ ਕਣੀ ਜਾ ਕੇ ਆਨਾ।
ਠੀਕ ਹੈ ਬਾਈ, ਜਾਇਆ ਤੂੰ। ਕੋਈ ਨਹੀਂ, ਮੈਂ ਡੰਗਰ ਬੰਨ ਦਿੰਦਾ ਨਾਲੇ।
ਠੀਕ ਹੈ।
ਲੈ ਓਏ ਰੱਬਾ ਮੇਰਿਆ, ਆ ਤਾਂ ਚਮਤਕਾਰ ਹੀ ਹੋ ਗਿਆ ਅੱਜ ਤਾਂ। ਜੈ ਹੋਵੇ ਬਾਬੇ ਭਚੱਕੜਨਾਥ ਦੀ। ਮਨ ਤਾਂ ਐਂ ਦੀ ਵੀ ਛੜੀ ਮਰਾਂਗੇ ਕਿਤੇ, ਆ ਲੋਕਾਂ ਦੇ ਸਿਆਲ 'ਚ ਵਿਆਹ ਹੋਈ ਜਾਂਦੇ ਨੇ, ਮਹਾਂ ਲੈ ਆਪਣਾ ਤਾਂ ਸਿਆਲ ਹੀ ਰਹੂਗਾ। ਇਹ ਤਾਂ ਰੱਬ ਨੇ ਵਧੀਆ ਸੁਣ ਲਈ, ਹੁਣ ਤਾਂ ਛੜੇ ਦਾ ਵੀ ਵਿਆਹ ਹੋ ਜਾਊਗਾ। ਮੈਂ ਤਾਂ ਉਹੀ ਭਾਈ ਭਰਜਾਈ ਨੂੰ ਲੋਕਾਂ ਪਿੱਛੇ ਲੱਗ ਕੇ ਮਾੜੇ ਕਹੀ ਜਾਂਦਾ ਸੀ, ਕਹਿੰਦੇ ਤੇਰਾ ਸਾਕ ਨਹੀਂ ਕਰਾਉਂਦੇ, ਕੰਮ ਕਰਾਈ ਜਾਂਦੇ ਨੇ। ਆਹ ਦੇਖ ਲੈ, ਮੈਨੂੰ ਤਾਂ ਲੱਗਦਾ ਇਹ ਪਰਖਦੇ ਤੇ ਵੀ ਸਾਡੇ ਕਹਿਣੇ 'ਚ ਹੈਗਾ ਕਿ ਨਾ। ਐਂ ਕਰ ਮਨਾ, ਉਹੀ ਆਪਦੀਆਂ ਸੋਚੀ ਜਾਂਦਾ ਤੂੰ ਤਾਂ। ਮਿੱਠੂ ਨਾਈ ਕੋਲੇ ਜਾਣਾ, ਜਾ ਕੇ ਤਾਗਾ ਤੂਗਾ ਲਵਾ ਕੇ ਆਉਣਾ, ਕੱਲ ਨੂੰ ਦੇਖਣ ਵਾਲੇ ਆਉਣਗੇ, ਸੋਹਣਾ ਵੀ ਤਾਂ ਲੱਗਣਾ ਚਾਹੀਦਾ ਮੁੰਡਾ। ਆ ਸੱਟ ਟੋਕਰੇ ਨੂੰ ਪਰੇ, ਕੁਛ ਨਹੀਂ ਹੁੰਦਾ ਜੇ ਇੱਕ ਦਿਨ ਕੱਖ ਲੇਟ ਪੈ ਜਾਣਗੇ।
ਹਾਂ ਬਾਪੂ ਜੀ, ਸਤਿ ਸ੍ਰੀ ਅਕਾਲ। ਹਾਂ ਹਾਂ ਹਾਂ, ਠੀਕ ਠਾਕ ਬਾਪੂ ਜੀ। ਬਾਪੂ ਜੀ, ਮੈਂ ਤਾਂ ਐਂ ਕਹਿੰਦੀ ਸੀਗੀ, ਮਾੜੋ ਦੇ ਰਿਸ਼ਤੇ ਵਾਸਤੇ ਗੱਲ ਕਰਦੀ ਸੀਗੀ। ਹਾਂ, ਮੈਂ ਕਿਹਾ ਰਿਸ਼ਤਾ ਕਰਵਾ ਦੂੰਗੀ ਮਾੜੋ ਦਾ। ਹੋਰ
ਭਾਬੀ, ਉਹ ਮੇਰਾ ਬਟੂਆ ਕਿੱਥੇ ਹੈ ਜੀ?
ਵੀ ਅੰਦਰ ਪਿਆ ਹੈਗਾ। ਹਾਂ ਹਾਂ ਬਾਪੂ ਜੀ, ਹਾਂ, ਇੱਧਰ ਲੱਗੀ ਤੀ ਗੱਲ ਕਰਨ। ਹਾਂ, ਚਾਚੇ ਨਾਲ ਗੱਲ ਕਰਾਉਂਦਾ ਮੇਰੀ। ਅੱਛਾ, ਖੇਤ ਗਿਆਗਾ। ਚੱਲ ਫਿਰ ਐਂ ਕਰੀ, ਹਾਂ ਚਾਚਾ ਜਦ ਆ ਗਿਆ, ਤੂੰ ਬਾਪੂ ਜੀ ਐਂ ਕਰਦੀ, ਚਾਚੇ ਨੂੰ ਨਾ ਭੇਜ ਦੀ ਹੈਂ, ਠੀਕ ਆ? ਹੋਰ ਨਾਲੇ ਮੈਨੂੰ ਸੁੱਖ ਹੋ ਜਾਊਗਾ, ਨਾਲੇ ਹੋਰ ਕੰਮ ਧੰਦੇ ਦਾ ਹਨਾ, ਕੱਲੀ ਜਣੀ ਆ ਮੈਂ ਵੀ। ਹੋਰ ਚੱਲ ਠੀਕ ਆ ਫਿਰ। ਹਾਂ ਠੀਕ ਆ ਬਾਪੂ ਜੀ, ਭੇਜ ਦਿਓ ਤੁਸੀਂ ਜਦ ਆ ਗਿਆ। ਚੰਗਾ, ਠੀਕ ਆ। ਲਾ ਤਾਂ ਵਧੀਆ ਹੋਇਆ। ਇਹਨਾਂ ਨੂੰ ਪੁੱਤਿਆਂ ਦੇ ਨੂੰ ਕੀ ਹੋ ਰਿਹਾਗਾ ਹੈ? ਕਿਵੇਂ ਦੰਦੜੀਆਂ ਕਰਦਾਗਾ, ਕਰਦਾ ਜਾਂਦਾਗਾ। ਕਮਾਲ ਆ, ਹੱਲ ਗਿਆ ਰੁੱਝ ਜਾਣਾ। ਦੱਸ ਮੇਰੇ ਕਣੀਆਂ ਐ ਕਰਕੇ ਝਾਕਦਾ ਗਾ, ਜਦੋਂ ਮੈਂ ਇਹਦੀ ਸਾਲੀ ਲੱਗਦੀ ਹੈਗੀ। ਓਹੋ, ਤੂੰ ਵੀ ਰਾਜ ਬੌਲੀ ਹੋ ਰਿਹਾ ਮੈਨੂੰ ਲੱਗਦਾ, ਠੰਡ ਕਰਕੇ ਤੇ ਦੰਦੜੀਆਂ ਐ ਵੱਜਦੀਆਂ ਹੋਣੀਆਂ, ਮੈਨੂੰ ਦੰਦੜੀਆਂ ਦਿਖ ਗਈਆਂ। ਚੱਲ ਫੋਨ ਰੱਖਾਂ, ਵਗ ਗਿਆ ਪਰਾਂ। ਲੈ ਹੁਣ ਤਾਂ ਮੇਰੀ ਭੈਣ ਦਾ ਰਿਸ਼ਤਾ ਕਰਵਾਉਂਗੀ, ਨਾਲੇ ਮੈਂ ਸਾਂਪ ਪਵਾਉਂਗੀ। ਮੈਂ ਤਾਂ ਕਹਿ ਕੇ ਪਵਾਉਂਗੀ ਅੱਧੇ ਤੋਲੇ ਦੀ। ਉਹ ਸਾਂਪਾਂ ਤੋਂ ਕੀ ਮੰਗਦੀ ਆਂਗੀ, ਬਾਲੀਆਂ ਬੂਲੀਆਂ ਪਵਾ ਲੂੰਗੀ। ਆਹੋ, ਪਹਿਲੀ ਫੀਲਿੰਗਾਂ ਚੱਕਣ ਲੱਗ ਗਈ। ਫੋਨ ਰੱਖਦੀ ਆ ਪਹਿਲਾਂ ਤਾਂ।
ਠੰਡੇ ਬਹੁਤ ਹੋ ਗਈ, ਮੂੰਹ ਲੁਕੋ ਕੇ ਬੈਠਣਾ ਪੈ ਰਿਹਾ।
ਕੀ ਗੱਲ ਬੇਟੇ?
ਬਸ ਪੁੱਛ, ਠੰਡੇ ਬਹੁਤ ਹੋ ਗਈ, ਕੀ ਕਰੀਏ?
ਇੱਥੋਂ ਬਹਿ ਗਈ ਪਤੰਦਰ ਉਰੇ ਯਾਰ, ਮੂੰਹ ਹੀ ਲੁਕੋ ਲੈਣਾ।
ਲੈ ਦੱਸ, ਉਹ ਐ ਨੀ ਸਰਦਾ ਮੁਟਿਆਰੇ ਮੂੰਹ ਲੁਕੋਏ ਤੋਂ। ਕਿਵੇਂ ਛੜਿਆ?
ਇਹ ਕਿਹੜਾ ਬਈ ਆਪਣੇ ਪਿੰਡ ਦਾ ਹੈ?
ਉਹ ਐ ਨੀ ਸਰਦਾ ਮੂੰਹ ਲੁਕੋਏ ਤੋਂ।
ਪਤੰਦਰਾ, ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਮੈਂ ਆ?
ਉਹ ਸਾਰੇ ਪਿੰਡ 'ਚ ਪੁੱਠਾ ਸਾਈਕਲ ਤਾਂ ਤੂੰ ਚਲਾਨਾ।
ਉਹ ਸਾਈਕਲ ਤਾਂ ਪੁੱਠਾ ਠੀਕ ਐ ਯਾਰ, ਮੈਂ ਤਾਂ ਮੂੰਹ ਵੀ ਲੁਕੋ ਲਿਆ ਦੀ ਵੀ ਨਾ ਪਤਾ ਲੱਗੇ ਤੁਹਾਨੂੰ।
ਉਹ ਜਰਾ ਦੱਸ, ਮੂੰਹ ਕਤਲ ਕੋਈ ਫਿਰਦਾ ਸੀ ਅੱਜ?
ਓਏ ਤੁਸੀਂ ਛੜਾ ਛੜਾ ਕਹਿੰਦੇ ਰਹਿੰਦੇ ਨਾ ਜਿਹੜਾ ਮੈਨੂੰ, ਹੁਣ ਨਹੀਂ ਯਾਰ ਛੜਾ ਰਹਿੰਦਾ ਹੈਗਾ, ਵਿਆਹ ਹੋਊਗਾ ਹੁਣ ਮੇਰਾ ਵੀ।
ਕਿਉਂ?
ਉਹ ਤੈਨੂੰ ਕੌਣ ਦੇਊਗਾ ਕੁੜੀ? ਡੋਬਣੀ ਆ ਕਿਸੇ ਨੇ।
ਓਏ ਡੋਬਣੀ ਨਹੀਂ ਬਾਈ, ਮੇਰੇ ਭਾਬੀ ਤੇ ਮੇਰਾ ਭਾਈ ਕਰਾ ਰਹੇ ਨੇ ਰਿਸ਼ਤਾ ਮੇਰਾ।
ਆਹੋ।
ਹਾਂ, ਮਾਰਦੇ ਰਹਿੰਦੇ ਹੋ ਛੜਾ ਛੜਾ ਕਹਿ ਕੇ ਤੁਸੀਂ।
ਤੈਨੂੰ ਤਾਂ ਸਿਆਣਦੇ ਨਹੀਂ ਹੈਗੇ।
ਓਏ ਤੁਸੀਂ ਤਾਂ ਯਾਰ ਕੁੱਤੇ ਬੰਦੇ ਹੋ, ਕੁੱਤੇ ਭਕਾਈ ਮਾਰੀ ਜਾਂਦੇ ਹੋ ਬੈਠੇ ਉਰੇ।
ਉਹ ਰਹਿਣ ਦੇ, ਤੇਰੇ ਨਾਲ ਤਾਂ ਸਾਡਾ ਕੁੱਤਾ ਵਧੀਆ। ਸਾਡੀ ਕੁੱਤੀ ਦੋ ਵਾਰ ਸੂਪੀ, ਦੋ ਵਾਰ ਖੜੇ ਕੰਨ ਵਾਲੇ ਕੁੱਤੇ ਦੇਤੇ।
ਓਏ ਉਹੀ ਕੁੱਤੀਆਂ ਗੱਲਾਂ ਕਰੀ ਜਾਂਦੇ ਹੋ ਫਿਰ ਤੁਸੀਂ ਤਾਂ। ਕੋਈ ਨਹੀਂ, ਜੋ ਦੇਖਿਓ ਜੱਟ ਦੀ ਬਰਾਤ ਚੜੀ, ਕੱਲ ਨੂੰ ਆਉਣਗੇ ਦੇਖਣ ਵਾਲੇ ਨਾਲੇ ਮੈਨੂੰ।
ਉਹ ਐ ਕਰੀ, ਨਾਲੇ ਸਾਨੂੰ ਲੈ ਜੀ ਬਰਾਤ ਚ।
ਓਏ ਲੱਲ ਪੱਲ ਨੂੰ ਨਹੀਂ ਲੈ ਕੇ ਜਾਂਦਾ ਹੈਗਾ ਮੈਂ, ਉਹ ਮਰੀ ਜਾਂਦੇ ਹੋ ਭਕਾਈ ਯਾਰ, ਸਾਰਾ ਮੂਡ ਖਰਾਬ ਕਰਤਾ।
ਕਿਉਂ ਦੰਦੀਆਂ ਵੜਦੇ ਤੇਰੇ ਸੀ? ਉਹ ਪਾਰਟੀ ਕਰਦੀ ਫਿਰ।
ਕਰਦਾ ਤੈਨੂੰ ਪਾਰਟੀ, ਖੜ ਜਾ, ਘਰ ਬਸਿਆ ਨਹੀਂ ਮੰਗਦੇ, ਪਹਿਲੀ ਆ ਜਾਂਦੇ ਨੇ।
ਲੈ ਦੱਸ,
ਕੀ ਕਰੀ ਹੁਣ ਇਹਦਾ?
ਕੀ ਗੱਲਾਂ ਕਰਦਾ ਛੜੇ ਦਾ ਵਿਆਹ ਹੋਊਗਾ ਦੱਸ, ਆਪਣੀ ਤਾਂ ਫਿਰ ਇੱਜ਼ਤ ਨਹੀਂ ਰਹਿਣੀ ਕੋਈ ਪਿੰਡ 'ਚ। ਕਹੇ ਜੇ ਬੰਦੇ ਦੇ ਜੰਨ 'ਚ ਚੜਾਂਗੇ ਯਾਰ ਆਪਾਂ, ਬੇਇੱਜ਼ਤੀ ਕਰਾਣੀ ਆਪਾਂ ਨੇ। ਚੱਲ ਜਲਦੀ ਆਪਾਂ ਜਾ।
ਆਪਾਂ ਨਹੀਂ ਮਾਰਾਂਗੇ, ਆਪਾਂ ਹੁਣ ਹੁੰਦਾ ਹੈਗਾ।
ਹੋਰ ਯਾਰ ਕਹੇ ਬੰਦੇ ਦੇ।
ਮੈਂ ਐਂ ਕਹਿੰਦੀ ਸੀਗੀ।
ਹਾਂ।
ਤਿਆਰ ਹੋ ਜਾ ਤੂੰ ਵੀ, ਨਾਲੇ ਉਹਨੂੰ ਵੱਡੇ ਨੂੰ ਕੱਢ ਦੇ ਬਾਹਰੇ, ਮੈਂ ਵੀ ਹੋ ਜਾਊਂਗੀ ਤਿਆਰ।
ਉਹ ਮੈਨੂੰ ਕਿਹੜਾ ਕੋਈ ਦੇਖਣ ਵਾਲਾ ਆਊਗਾ? ਜਿਹਨੂੰ ਦੇਖਣ ਵਾਲਾ ਉਹ ਤਿਆਰ ਹੋ ਰਿਹਾ।
ਅੱਛਾ, ਫਿਰ ਉਹ ਵੱਡਾ ਹੁਣ ਕਰਦਾ ਅੰਦਰ ਵੜਿਆਗਾ, ਉਹਨੂੰ ਕਹਿ ਦੇ ਨਿਕਲਿਆ ਹੋਊਗਾ ਬਾਹਰੇ।
ਉਹ ਵੱਡੇ ਨੂੰ ਕਹਿ ਦੇਣਾ ਮੈਂ।
ਚੱਲ ਉਹਨੂੰ ਚੱਲ ਮੈਂ ਮਾਰਦੇ ਬੋਲ। ਤੂੰ ਮੇਰੀ ਗੱਲ ਸੁਣ, ਚਾਚੇ ਨੂੰ ਦੇਖ ਪਹਿਲਾਂ ਆਉਂਦਾ ਕਿ ਨਾ ਆਉਂਦਾ।
ਉਹ ਦੇਖਦਾ ਤੇਰੇ ਚਾਚੇ ਨੂੰ।
ਹਾਂ ਜਾ, ਲੈ ਦੇਖ ਲੈ, ਕਹਿੰਦਾ ਮੈਨੂੰ ਕਿਹੜਾ ਦੇਖਣ ਵਾਲੇ ਆਉਣਗੇ, ਰੋਜ਼ ਤੈਨੂੰ ਦੇਖਣ ਵਾਲੇ ਆਉਣਗੇ। ਇਹ ਤਾਂ ਪਤਾ ਨਹੀਂ ਕਿਹੜਾ ਟਾਈਮ ਦੀ ਕਿਹੜੀ ਮੈਂ ਚ ਡੁੱਬ ਗਈ।
ਲੈ ਓ ਮੇਰਾ ਰੱਬਾ, ਮੈਂ ਭਾਬੀ ਨੂੰ ਵੀ ਮਾੜਾ ਕਹੀ ਜਾਂਦਾ ਸੀਗਾ।
ਚੱਲ ਐਂ ਕਰਦੇ ਆ, ਮੈਂ ਤਾਂ ਉਰੀ ਬਹਿ ਜਾਨੀ ਆ। ਬੇ ਆਉਂਦਾ ਕਿ ਨਾ?
ਆ ਆ ਗਿਆ ਚਾਚਾ ਤੇਰਾ।
ਤੇ ਕਿਵੇਂ ਰਿੰਗਣ ਲੱਗ ਰਿਹਾਗਾ ਕਿ ਤੋਪ ਪੀੜੀ ਆਉਂਦਾ ਉਹ ਤੇਰੇ ਤੇ, ਕਿਵੇਂ ਕੱਟੇ ਵਾਂਗੂ ਰਿੰਗਦਾਗਾ।
ਆ ਜਾ ਚਾਚਾ ਜੀ, ਆ ਜਾਓ।
ਇੱਕ ਆ ਕੁੰਡਾ ਬੇ ਨਿਕਲਿਆ ਬਾਹਰੇ ਹੁਣ, ਕਿਹੜੀ ਤੀਵੀਂ ਵਾਂਗੂ ਇਹਦੀ ਤਿਆਰੀ ਨਾ ਹੁੰਦੀ।
ਸਤਿ ਸ਼੍ਰੀ ਅਕਾਲ ਚਾਚਾ ਜੀ। ਹਾਂ, ਲੰਘਿਓ ਲੰਘਿਓ, ਆ ਜਾਓ। ਹਾਂ ਠੀਕ, ਲੰਘਿਓ। ਹਾਂ ਹਾਂ, ਸਾਰੇ ਠੀਕ ਨੇ।
ਜਵਾਕ ਜੱਲੇ ਠੀਕ ਨੇ?
ਹਾਂ
ਲੈ ਉਹ ਆ ਗਿਆ ਚੱਕ ਚਾਚਾ ਵੀ ਇਹਨਾਂ ਦਾ। ਇਹ ਹਾਏ ਓਏ ਰੱਬਾ, ਕਹੀ ਜੀ ਹੋਣੀ, ਮੈਂ ਤਾਂ ਚੌ ਚੜੀ ਜਾਂਦਾ ਹੈ। ਤਾਂ ਪਹਿਲੀ ਰੂਪ ਚੜ ਗਿਆ। ਲੈ ਦੇਖ ਲੈ ਕਿਵੇਂ ਕਰਦਾ ਰੰਗਾਂ 'ਚ ਤਾਂ ਸੋਹਣਾ ਸੋਹਣਾ ਹੋ ਗਿਆ ਮੈਂ, ਪੱਗ ਵੀ ਬਣ ਗਈ ਸੋਹਣੀ। ਲੈ ਭਾਬੀ ਇਹ ਬਸ ਕੰਮ ਸਿਰੇ ਚੜਦੇ ਅੱਜ ਤੇਰੇ ਤਾਂ ਨਾ ਮੈਂ ਪੂਰੀ ਇੱਕ ਤੋਲੇ ਦੀ ਛਾਂਪ ਪਾਉਂਗਾ, ਇੱਕ ਤੋਲੇ ਦੀ।
ਹਾਂ,
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਠੀਕ ਹੋ ਭਾਈ?
ਹਾਂ ਠੀਕ ਹੈ ਚਾਚਾ, ਹੋਰ ਤੂੰ ਦੱਸ ਠੀਕ ਆ?
ਠੀਕ ਠਾਕ ਭਾਈ, ਆਪਣੇ ਜਵਾਕ ਜੱਲੇ ਬੈਠ ਜਾਓ ਭਾਈ,
ਹਾਂ ਬਹਿ ਜਾ ਚਾਚਾ। ਹਾਂ ਠੀਕ ਠਾਕ ਵਧੀਆ।
ਆ ਮੰਜੇ ਦੀ ਬਹਿ ਜਾ ਚਾਚਾ, ਮੰਜੇ ਤੇ।
ਮੰਜੇ ਤੇ ਬੈਠ ਜੀ ਭਾਈ, ਜਿੱਥੇ ਮਰਜੀ।
ਹਾਂ, ਮੰਜੇ ਬਹਿ ਮੰਜੇ।
ਹੋਰ ਦੱਸ ਚਾਚਾ, ਘਰੇ ਠੀਕ ਠਾਕ ਦੀ ਵਧੀਆ?
ਠੀਕ ਠਾਕ ਭਾਈ, ਆਪਣੇ ਦੱਸੋ ਕਿਵੇਂ ਨੇ?
ਠੀਕ ਹੈ ਚਾਚਾ। ਲੈ ਚਾਚਾ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਪਾਣੀ ਨਹੀਂ ਭਾਈ, ਚਾਹ ਲਿਆਓ, ਠੰਡ ਬਹੁਤ ਹੈ।
ਹਾਂ ਇਹ ਵੀ ਗੱਲ ਸੱਚੀ ਹੈ, ਮੈਂ ਵੀ ਪਾਣੀ ਲੈ ਮੈਂ ਕੁੰਡੇ ਬੇ ਕੁੰਡੇ ਬੇ ਚਾਹ ਪਾ ਕੇ ਰੱਖ ਕੇ ਯਾਰ ਰਸੋਈ ਚ ਲਿਆਈ ਚੱਕ ਕੇ।
ਹਾਂ, ਚਾਹ ਲਿਆਓ ਭਾਈ ਘੁੱਟ, ਚਾਹ ਮੰਗਾ ਲਓ ਗਰਮ ਜੀ ਵੀ।
ਆ ਜਾ ਆ ਜਾ।
ਹੋਰ ਭਾਈ ਠੀਕ ਠਾਕ ਹੈ ਫਸਲ ਆਪਣੀ?
ਹਾਂ, ਸਾਰੇ ਅੱਛਾ, ਵਧੀਆ ਸਾਰਾ ਕੁਛ।
ਪਾਣੀ ਲਾਤਾ ਕਣਕ ਕੁਣਕ ਨੂੰ?
ਹਾਂ, ਲਾਤਾ ਅੱਛਾ।
ਸਪਰੇ
ਹਾਂ, ਸਪਰੇਅ ਕਰਤੀ ਇੱਕ ਵਾਰ।
ਗੁੱਲੀ ਡੰਡੇ ਵਾਲੀ?
ਹਾਂ, ਹੁਣ ਲੱਗਿਆ ਮਰਨ ਥੋੜਾ ਥੋੜਾ।
ਗੁੱਲੀ ਡੰਡੀ ਬਹੁਤ ਹੋ ਰਹੀ ਸੀ।
ਹੋਰ ਕੀ।
ਕਿਹੜੀ ਸਪਰੇਅ ਕਰਦਾ ਚਾਚਾ ਇਹ ਤਾਂ ਖੇਤਾਂ 'ਚ ਗੇੜੇ ਦੇ ਕੇ ਆ ਜਾਂਦਾ। ਇੱਕ ਆਹ ਵਿਚਾਰਾ ਕੁੰਡਾ ਸਾਰਾ ਦਿਨ ਕੰਮ ਕਰਦਾ ਰਹਿੰਦਾ ਹੈਗਾ।
ਇਹਦਾ ਕੰਮ ਵਧੀਆ ਕਰਦਾ ਹੋਣਾ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ ਜੀ।
ਆ ਚੱਕ ਲੋ ਚਾਚਾ, ਚਾਹ ਪੀ ਲੋ।
ਉਹਨੇ ਚਾਹ ਪੀ ਲੈਣੀ ਤੇ ਪਾਣੀ ਬਹੁਤ ਹੋ ਗਿਆ ਭਾਈ, ਕੀ ਕਰਾਂਗੇ।
ਹੋਰ ਠੰਡ ਹੋ ਰਹੀ ਹੈ ਚਾਚਾ, ਬਾਹਲੀ ਠੰਡ ਹੋਣ ਲੱਗ ਗਈ ਹੁਣ ਤਾਂ। ਆ ਹੁਣ ਤਾਂ ਮਾੜੀ ਜਿਹੀ ਧੁੱਪ ਕੱਢਦੀ ਆਪਣੇ, ਨਹੀਂ ਜਮੀ ਧੁੱਪ ਕੱਢਦਾ ਹੈਗਾ।
ਹੁੰਦੀ ਹੈ, ਟਾਈਮ ਹੈ ਬਾਹਰ ਠੰਡ ਦਾ।
ਹੋਰ ਸਾਰੇ ਰਾਜੀ ਖੁਸ਼ੀ ਚਾਚਾ ਉੱਥੇ?
ਠੀਕ ਠਾਕ ਭਾਈ, ਆਪਣੇ ਦੱਸੋ ਕਿਵੇਂ ਫੋਨ ਕਰਿਆ ਦੀ ਬੁਲਾਇਆ ਦੀ ਭਾਈ ਤੁਸੀਂ ਨੇ?
ਵਧੀਆ ਵਧੀਆ।
ਚਾਚਾ ਮੈਂ ਤਾਂ ਉਹ ਐਂ ਕਹਿੰਦੀ ਤੀ, ਉਹ ਆਪਣੀ ਕੁੜੀ ਵਾਸਤੇ ਰਿਸ਼ਤੇ ਨੂੰ ਕਹਿੰਦੀ ਸੀ, ਭੈਣ ਵਾਸਤੇ।
ਅੱਛਾ ਜੀ,
ਹੋਰ ਮਹਾਨ ਨਾਲੇ ਦੇਖੋ ਇੱਕ ਵਧੀਆ ਲਵੇ ਹੋ ਜਾਊ, ਸੁੱਖ ਹੋ ਜਾਊਗਾ ਸਾਨੂੰ।
ਦੇਖ ਲਓ ਭਾਈ, ਤੁਹਾਨੂੰ ਪਤਾ ਜੇ ਮੁੰਡਾ ਠੀਕ ਲੱਗਦਾ ਦੇਖ ਲਓ।
ਨਾ ਮੁੰਡਾ ਵਧੀਆ ਹੈਗਾ ਚਾਚਾ, ਹੋਰ ਨਾਲੇ ਹੁਣ ਪੜ੍ਹ ਲਿਖ ਗਈ ਸੁੱਖ ਨਾਲ ਬਥੇਰਾ ਹੁਣ ਹਨਾ।
ਤੁਹਾਨੂੰ ਪਤਾ ਭਾਈ, ਦੇਖ ਲਓ ਤੁਸੀਂ ਕਰਾਉਣਾ ਹੈਗਾ।
ਹਾਂ ਨਾ ਤਾਂ ਹੀ ਤਾਂ ਕਹਿੰਦੀ ਆ ਮੈਂ, ਤਾਂ ਹੀ ਤਾਂ ਆਪਦੇ ਲੈ ਕੇ ਲਵੇ ਲੈ ਕੇ ਆਉਂਦੀ ਆ, ਦੇਖ ਭੈਣ ਆ ਮੇਰੀ।
ਆਪਦੇ ਲਵੇ ਆਪਦੇ ਲਿਆਓ, ਰਿਸ਼ਤੇਦਾਰੀ ਦਾ ਫਾਇਦਾ ਹੀ ਹੁੰਦਾ ਹੈ।
ਹੋਰ ਕੰਮ ਧੰਦੇ ਤਾਂ ਦੋਨੇ ਭੈਣਾਂ ਨੂੰ ਸੁੱਖ ਹੋ ਜਾ ਕਰੂਗਾ।
ਸੋ ਹੋ ਜਾਂਦੇ ਭਾਈ। ਹਾਂ,
ਹੋਰ
ਮੈਂ ਤਾਂ ਹੀ ਕਿਹਾ ਸੀ ਮੈਂ ਆਪਾਂ ਉਰੀ ਕਰਾ ਦਿਆਂ, ਘਰ ਦੀ ਗੱਲ ਘਰ 'ਚ ਰਹਿ ਜੂਗੀ।
ਹੋਰ
ਦੇਖ ਲਓ ਭਾਈ, ਅੱਜ ਕੱਲ੍ਹ ਨਾ ਮੰਨਦੇ, ਨਸ਼ਾ ਪੱਤਾ ਮੁੰਡੇ ਬਹੁਤ ਕਰਦੇ ਨੇ। ਜੇ ਤੁਹਾਨੂੰ ਠੀਕ ਲੱਗਦਾ ਹੈ, ਹਾਂ, ਟਣਕਾ ਕੇ ਦੇਖ ਲਿਓ ਸਮਾਰ ਕੇ।
ਉਹ ਦੇ ਮੁੰਡਾ ਦੇਖਿਆ ਭਲਾ ਆਪਣੇ ਘਰ ਦੀ ਐ। ਹਾਂ,
ਲੈ ਉਹਨੂੰ ਕੁੰਡੇ ਨੂੰ ਬੁਲਾਵਾਂ?
ਬੁਲਾ ਲਓ ਭਾਈ।
ਬੁਲਾ ਲਾ
ਹਾਂ, ਬੁਲਾ ਲਓ।
ਬੇ ਕੁੰਡੇ, ਵੇ ਆ ਜਾ ਹੁਣ।
ਆ ਗਿਆ ਭਾਬੀ।
ਲੈ ਦੇਖ ਲੈ ਕਿਵੇਂ ਕਰਦਾ। ਵੇ ਮੇਰੀ ਗੱਲ ਸੁਣ, ਤੂੰ ਆਪਦੀ ਚਾਹ ਤਾਂ ਪਾ ਲਿਆਂਦਾ?
ਮੈਂ ਤਾਂ ਪੀਂਦਾ ਨਹੀਂ ਹੈ ਭਾਬੀ।
ਉਹ ਚੱਲ ਮੇਰੇ ਵਾਲੀ ਪੀ ਲੈ, ਮੈਨੂੰ ਤੇਜ਼ਾਬ ਬਣ ਰਿਹਾ।
ਲੈ ਦੇਖ ਲੈ, ਕਹਿੰਦਾ ਮੈਂ ਤਾਂ ਚਾਹ ਪੀਂਦਾ ਨਹੀਂ ਹੈਗਾ। ਬੇ ਐਡਾ ਕੌਲਾ ਤਾਂ ਚਾਹ ਦਾ ਪੀਣਾ ਤੂੰ।
ਚੱਲ ਪੀ ਲੈਣਾ ਭਾਬੀ, ਕੋਈ ਗੱਲ ਨਹੀਂ।
ਹਾਂ ਪੀ ਲੈ, ਚੱਕ ਕੇ ਤੇਰੇ ਭਾਈ ਵਾਲੀ, ਇਹ ਤਾਂ ਪੀਂਦਾ ਨਹੀਂ ਹੈਗਾ।
ਹੋਰ ਠੀਕ ਠਾਕ ਹੈ ਭਾਈ ਤੂੰ ਵੀ?
ਹਾਂਜੀ ਵਧੀਆ ਜੀ, ਠੀਕ ਹੈ ਜੀ।
ਤੈਨੂੰ ਪੁੱਛ ਰਹੇ।
ਕੀ ਕੰਮ ਕਰਦੇ ਹੁੰਦੇ ਹੁਣ?
ਬਸ ਖੇਤੀ ਕਰਦੇ ਹੁੰਦੇ ਜੀ, ਬਾਕੀ ਭਾਬੀ ਭਾਈ ਨੂੰ ਪਤੀ ਹੈ ਜੀ। ਹਾਂਜੀ
ਨਾ ਊਂ ਤਾਂ ਚਾਚਾ ਬਥੇਰਾ ਸਿਆਣਾ ਮੁੰਡਾ ਤਾਂ, ਹੋਰ ਕੰਮ ਵੀ ਸਾਰਾ ਕਰਦਾ ਵਿਚਾਰਾ।
ਕੰਮ ਵੀ ਜ਼ਰੂਰੀ ਹੈ ਕਰਨਾ,
ਹਾਂ ਨਾ ਇਸੇ ਦੇ ਸਿਰ ਤੇ ਆ ਸਾਰਾ ਡੰਗਰ ਪਸ਼ੂ ਦਾ, ਖੇਤੀਬਾੜੀ ਦਾ ਜਮਾ ਵੀ।
ਆਪਣਾ ਜੱਟਾਂ ਦਾ ਕੰਮਾਂ ਦਾ ਕੀ ਬਣਦਾ,
ਹੋਰ ਤਾਂ ਹੀ ਤਾਂ ਕਹਿੰਦੇ ਵੀ ਕੰਮ ਬਥੇਰਾ ਸੋਹਣਾ ਕਰਦਾਗਾ, ਸਾਰੇ ਕੰਮ ਕਰਦਾਗਾ ਸੁੱਖ ਨਾਲ।
ਕੰਮ ਬਿਨਾਂ।
ਹੋਰ
ਐਂ ਕਰ, ਚਾਹ ਪੀ ਕੇ ਛੇਤੀ ਉਹਨੂੰ ਸਾਜਨ ਨੂੰ ਬੁਲਾ ਲਿਆ।
ਬਈ ਉਹ ਤੋਂ ਕੀ ਕਰਾਵਾਂਗੇ ਆਪਾਂ?
ਉਹ ਕੰਮ ਹੈ, ਤੂੰ ਬੁਲਾ ਲਿਆ।
ਚੱਲ ਬੁਲਾ ਲਿਆਉਣਾ ਬਾਈ।
ਹਾਂ ਛੇਤੀ ਜਾਈ ਕੁੰਡੇ, ਛੇਤੀ ਆ ਜੀ ਚੰਗਾ।
ਫਿਰ ਉੱਥੇ ਬੈਠੇ ਰਹੇ ਸਾਰਾ ਦਿਨ।
ਠੀਕ ਹੈ ਭਾਬੀ, ਮੈਂ ਜਾਣਾ ਬੁਲਾ ਕੇ ਲਿਆਉਣਾ।
ਹੋਰ ਚਾਚੇ ਨੇ ਮੁੜਨਾ ਨਾਲੇ ਫੇਰ।
ਠੀਕ ਠੀਕ ਹੈ।
ਹਾਂ ਜਾ ਕੇ ਨਾ।
ਸਾਜਨ ਬਾਈ, ਸਾਜਨ।
ਹੋਰ ਗੁੰਡੂ ਬਾਈ ਕੀ ਹਾਲ ਹੈ?
ਉਹ ਵਧੀਆ ਬਾਈ ਵਧੀਆ, ਤੂੰ ਸੁਣਾ। ਉਹ ਤੂੰ ਪਤਾ ਤੇਰਾ ਮੇਰੇ ਨਾਲੋਂ ਹੀ ਵੱਧ ਟੌਰ ਕੱਢੀ ਫਿਰਦਾ ਤੂੰ ਤਾਂ।
ਉਹ ਬਾਈ ਟੋਰ ਤਾਂ ਕੱਢਣੀ ਹੈ ਫਿਰ ਆਪਾਂ ਨੂੰ, ਅੱਜ ਰਿਸ਼ਤੇ ਵਾਲੇ ਜਵਾਰੇ ਨੇ।
ਤੈਨੂੰ ਵੀ ਦੱਸਤਾ ਬਾਈ ਨੇ?
ਲੈ ਸਾਰਿਆਂ ਤੋਂ ਪਹਿਲਾਂ ਤਾਂ ਮੈਨੂੰ ਦੱਸਿਆ ਸੀਗਾ।
ਅੱਛਾ ਬਾਈ, ਫਿਰ ਉਹ ਫਿਰ ਤਾਂ ਦੱਸਣਾ ਬਾਈ, ਪੜ੍ਹੇ ਲਿਖੇ ਮੁੰਡੇ ਦਾ ਫਰਕ ਹੁੰਦਾ ਹੈ ਨਾ, ਵੀ ਬੰਦਾ ਬਹਿ ਜਾਂਦਾ ਹੈਗਾ।
ਹਾਂ ਸਹੀ ਸਹੀ ਗੱਲ ਹੈ, ਸਹੀ ਗੱਲ।
ਚੱਲ ਆ ਜਾ ਬਾਈ ਫਿਰ, ਬੁਲਾਇਆ ਤੀ ਬਾਈ ਕਹਿੰਦਾ ਬੁਲਾ ਲਿਆ।
ਚੱਲ।
ਲਾਹੌਰ ਚਾਚਾ ਕਿੰਨਾ ਟਾਈਮ ਹੋ ਗਿਆ ਨੂੰ।
ਭਾਈ ਜਾਣਾ ਮੁੜਨਾ ਮੈਂ ਬੁਲਾਓ ਉਹਨਾਂ ਦੇ ਜਵਾਕਾਂ ਨੂੰ।
ਚੱਲ ਕੋਈ ਨਾ ਚਾਚਾ, ਵਗ ਜੂ, ਕਿਹੜਾ ਰੋਜ਼ ਰੋਜ਼ ਆਇਆ ਜਾਂਦਾ ਹੈਗਾ।
ਹੋਰ ਬੁਲਾਓ ਟਾਈਮ। ਨਾ ਨਾ ਭਾਈ, ਅੱਗੇ ਵੀ ਨਹੀਂ ਬੱਸ ਆਉਂਦੀ, ਲੇਟ ਹੋ ਜਾਣੇ ਆ।
ਨਾ ਹੁੰਦੀ ਚਾਚਾ ਤੂੰ
ਆ ਜਾ ਬਾਈ ਸਾਜਨ।
ਆ ਗਏ ਭਾਈ? ਆ ਗਿਆ। ਚੱਲ ਭਾਈ ਆ ਗਏ, ਉਰਾਂ ਆ ਜਾਓ ਭਾਈ, ਉਰਾਂ ਆ ਜਾਓ ਭਾਈ।
ਇੱਧਰ ਬਹਿ ਜਾ ਉੱਠ ਕੇ ਤੂੰ। ਹਾਂ ਆਪੇ ਬਣਿਆ ਬੈਠਾ ਚੌਧਰੀ ਉਤੇ।
ਕੋਈ ਨਾ ਭਾਈ, ਕੋਈ ਨਾ, ਨਾ ਝੜਕਿਆ ਕਰੋ ਇਹਨਾਂ ਨੂੰ ਤੁਸੀਂ।
ਹੋਰ ਸਾਜਨ ਠੀਕ ਆ?
ਇਹ ਤਾਂ ਉਹੀ ਲੜੀ ਜਾਂਦੀ ਅੱਛਾ ਮੇਰੇ ਨਾਲ।
ਹੋਰ ਸੁਭਾਅ ਇਹ ਜਿਹਾ ਭਾਈ ਦਾ ਕੋਈ।
ਚੁੱਪ ਕਰਦੇ ਹੁਣ ਗੱਲ ਕਰ ਲੈਣ ਦੇ ਸਾਨੂੰ, ਹਟਦੀ ਨਹੀਂ ਹੈਗਾ ਵਿੱਚ ਬੋਲਣੋਂ।
ਚੱਲ ਬਹਿ ਜਾ ਭਾਈ, ਚੁੱਪ ਕਰਕੇ ਬਹਿ ਜਾ। ਇੰਨਾ ਨਾ ਭਾਈ ਰੁੱਖਾ ਬੋਲਿਆ ਕਰ, ਨਰਮ ਹੈ ਵਿਚਾਰਾ।
ਕਾਹਨੂੰ ਚਾਚਾ, ਗੱਲ ਤਾਂ ਕੋਈ ਚੱਜ ਦੀ ਕਰਦਾ ਨਹੀਂ ਹੈਗਾ, ਵਿੱਚ ਸੁੱਸੇ ਛੱਡੀ ਜਾਂਦਾਗਾ, ਕਸ ਦਾ ਪਤਾ ਨਹੀਂ ਪਤਾ ਨਹੀਂ। ਦੇਖ ਮੁੰਡਾ ਦੇਖ ਚਾਚਾ ਠੀਕ ਹੈਗਾ?
ਭਾਈ ਮੁੰਡਾ ਤਾਂ ਠੀਕ ਆ, ਉਮਰ ਥੋੜੀ ਜਿਹੀ ਪੱਕੀ ਲੱਗਦੀ ਆ ਮੁੰਡੇ ਦੀ, ਮੈਨੂੰ ਵੱਧ ਲੱਗਦੀ ਆ ਆਪਣੀ ਗੁੱਡੀ ਨਾਲ।
ਨਾ ਜੀ, ਉਹ ਤਾਂ ਮੇਰਾ ਬਾਪੂ ਨੇ ਛੋਟੇ ਹੁੰਦੇ ਨੂੰ ਡੋਕੇ ਚੰਗਾ ਹੁੰਦਾ ਤੀ ਜੀ, ਉਹ ਤਾਂ ਕਰਕੇ ਦਾੜੀ ਪਹਿਲਾਂ ਆ ਗਈ ਜੀ।
ਇਹ ਭਾਈ ਬੋਲੀ ਜਾਂਦਾ ਬੱਚਾ।
ਕਹਿੰਦੇ ਵੀ ਡੋਕੇ ਚੁੰਗਣ ਨਾਲ ਛੇਤੀ ਜਵਾਨ ਹੋ ਜਾਂਦਾ।
ਡੋਕੇ ਚੰਗਣ ਨਾਲ ਸਾਡੇ ਤਾਂ ਦਾੜੀਆਂ ਆਈਆਂ ਨਹੀਂ, ਤੁਹਾਡੇ ਦਾੜੀਆਂ ਆ ਗਈਆਂ ਡੋਕਿਆਂ ਨਾਲ। ਕਿਹੜੇ ਚ?
ਉਹ ਤਾਂ ਚਾਚਾ ਊਈਂ ਇਹ ਤੇ ਬੋਲਣ ਦੀ, ਚੁੱਪ ਕਰ ਜਾਵੇ।
ਹਾਂ। ਹੂੰ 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 ਹੂੰ।
ਦੇਖ ਚਾਚਾ ਮੁੰਡਾ ਵਧੀਆ ਨਰਮ ਆਗਾ ਹੈ, ਪੜਿਆ ਲਿਖਿਆ ਮੁੰਡਾ ਗਾ, ਸਾਰੀ ਕਬੀਲਦਾਰੀ ਇਹਦੇ ਹੱਥ ਆ ਗਈ ਹੈ, ਕੋਈ ਇਹੀ ਜੀ ਗੱਲ ਨਹੀਂ ਹੈਗੀ ਵੀ ਵਧੀਆ।
ਅੱਛਾ ਭਾਈ, ਠੀਕ ਹੈ ਭਾਈ। ਹਾਂ।
ਹਾਂ ਦੇਖ ਜੀ ਕਹਿ ਕੇ ਬੁਲਾਉਂਦਾ ਗਾ ਕਿਸੇ ਨੂੰ, ਬੋਲੇ ਆਮ ਖਾਸ ਬੋਲਦਾ ਨਹੀਂ, ਗਲੀਆਂ 'ਚ ਨਹੀਂ ਫਿਰਦਾ ਹੈਗਾ।
ਹੂੰ। ਅੱਛਾ, ਦੇਖ ਲੈ ਭਾਈ, ਤੁਹਾਨੂੰ ਪਤਾ ਹੈ, ਤੁਹਾਡੇ ਵਿਸ਼ਵਾਸ ਤੇ ਕਰ ਰਹੇ ਹਾਂ ਆਪਾਂ ਤਾਂ।
ਨਾ ਚਾਚਾ ਜਿਆਦਾ ਤਾਂ ਆਪਾਂ ਨੂੰ ਨਸ਼ੇ ਪੱਤੇ ਦੀ ਹੁੰਦੀ ਆ, ਨਸ਼ੇ ਪੱਤੇ ਵਾਲੇ ਦੇ ਲਵੇ ਵੀ ਨਹੀਂ ਖੜਦਾ ਹੈਗਾ, ਖਾਣ ਦੀ ਤਾਂ ਦੂਰ ਦੀ ਗੱਲ ਹੈ।
ਹੂੰ। ਹਾਂ। ਅੱਛਾ ਅੱਛਾ ਅੱਛਾ।
ਜਮੀ ਨਹੀਂ ਜੀ ਕਦੇ, ਮੈਂ ਤਾਂ ਜਰਦਾ ਵੀ ਨਹੀਂ ਲਿਆ ਕੇ ਦਿੰਦਾ ਦੁਕਾਨ ਤੋਂ ਜੀ ਕਿਸੇ ਨੂੰ, ਮੈਂ ਕਦੇ ਵੀ ਨਹੀਂ ਕੁਛ ਕਰਿਆ ਜੀ।
ਇਹ ਜਿਵੇਂ ਬੋਲੀ ਜਾਂਦਾ ਭਾਈ।
ਬੇਪਣੋ ਇਹ ਚੁੱਪ ਕਰ ਜਾ।
ਚੰਗਾ ਭਾਬੀ।
ਮੈਂ ਤਾਂ ਇਹਨੇ ਖਾ ਲਈ।
ਆ ਤਾਂ ਬੋਲੀ ਜਾਂਦੇ ਆਪਾਂ ਤਾਂ ਕੰਮ ਕਿੱਧਰ ਕਰ ਰਹੇ ਹੈਗੇ, ਕੀ ਜਾਂਦੇ ਹੈਗਾ।
ਚਾਚਾ ਇਹਨੂੰ ਤਾਂ ਅਕਲ ਨਹੀਂ, ਤਾਂ ਹੀ ਬੋਲੀ ਜਾਂਦਾ। ਚਾਚਾ ਤੂੰ ਦੱਸ ਦੇਖ ਹਨਾ, ਤੂੰ ਮੇਰੇ ਨਾਲੋਂ ਸਿਆਣਾਗਾ ਹਨਾ, ਵੀ ਭੈਣ ਦੇ ਰਿਸ਼ਤੇ ਦੀ ਗੱਲ ਆ ਗਈ।
ਹੂੰ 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 ਹੂੰ।
ਦੇਖ ਲਓ ਚਾਚਾ ਜੀ ਫਿਰ ਹੁਣ ਤੁਸੀਂ ਹਨਾ, ਮੁੰਡਾ ਤੁਹਾਡੇ ਸਾਹਮਣੇ ਹੈਗਾ ਦੇਖ।
ਨਾ ਠੀਕ ਹੈ ਭਾਈ, ਮੈਨੂੰ ਤਾਂ ਠੀਕ ਲੱਗਦਾ, ਬਾਕੀ ਤੁਹਾਨੂੰ ਪਤਾ ਹੈਗਾ।
ਨਹੀਂ, ਭਾਬੀ ਦੇ ਭਾਈ ਨੂੰ ਪਤੀ ਹੈ ਜੀ ਸਾਰਾ ਕੁਝ ਜੀ।
ਉਹ ਤੂੰ ਚੁੱਪ ਕਰ ਜਾ।
ਚੱਲ
ਕਾਹਨੂੰ ਚੁੱਪ
ਠੀਕ ਹੈ ਬਾਈ।
ਕੋਈ ਨਾ
ਕਰਦੀ, ਇਹਨੂੰ ਤਾਂ ਬਸ ਬੋਲਣ ਦੀ ਆਦਤ ਆ ਵਿੱਚ। ਚਾਚਾ ਜੀ ਤੁਸੀਂ ਰੁਪਈਆ ਫੜਾਏ ਜਾਓ ਫਿਰ।
ਹਾਂ ਬਾਈ। ਭਾਈ ਦੇਖ ਲਓ, ਮੈਂ ਤਾਂ ਆਪ ਠੰਡ ਚ ਆਉਣਾ ਜਾਣਾ ਬਹੁਤ ਔਖਾ ਰੋਜ਼, ਕੁਛ ਕੰਮ ਧੰਦਾ ਬਹੁਤ ਰਹਿੰਦਾ ਆਪਾਂ ਨੂੰ।
ਹੋਰ ਹੋਰ
ਸਹੀ ਸਹੀ ਗੱਲ ਹੈ ਜੀ, ਤੁਹਾਡੀ ਗੱਲ ਸਿਆਣੀ ਹੈ ਜੀ। ਲੋੜ ਜੀ ਪਾ ਕੇ ਦੇਖਣੀ।
ਫਿਰ ਥੋੜ੍ਹਾ ਵਿਆਹ ਕਰ ਜਾਣੇ ਭਾਈ, ਸ਼ਗਨ ਕਰ ਜਾਣੇ ਅੱਜ ਆਪਾਂ, ਬਾਕੀ ਪੱਕਾ ਕੰਮ ਆਪਾਂ ਫੇਰ ਕਰ ਲਾਂਗੇ ਹਨਾ।
ਹਾਂ ਚਾਚਾ ਤੁਸੀਂ ਰੁਪਈਆ ਫੜਾ ਜਾਓ। ਹਾਂ ਲੋਹੜੀ ਦੇ ਮਗਰੋਂ ਬਸ ਆਪਾਂ ਵਿਆਹ ਦੀ ਕਰ ਲਾਂਗੇ ਰੋਜ਼ ਰੋਜ਼ ਨਾਲੋਂ।
ਆਹੋ ਭਾਈ, ਫਿਰ ਸ਼ਗਨ ਰੋਕ ਜੀ ਕਰਦਾ ਨੇ ਭਾਈ ਅੱਜ ਹੈਂ।
ਹਾਂ ਆ ਚਾਚਾ ਫੋਨ ਆ ਰਿਹਾ ਤੇਰਾ ਕਿਸੇ ਦਾ, ਕਿਤੇ ਕੰਮ ਦਾ ਨਾ ਹੋਵੇ, ਕਈ ਵਾਰ ਮਨ ਕੇ ਪਿੰਡੋਂ ਫੋਨ ਕਰਤਾ ਹੋਵੇ ਮੇਰੇ ਬਾਪੂ ਨੇ।
ਉਹ ਫੋਨ ਕੀ ਪਤਾ ਹੈ ਭਾਈ।
ਔਰ ਮੇਰੇ ਬਾਪੂ ਨੂੰ ਵੀ ਕਾਹਲੀ ਰਹਿੰਦੀ ਹੈਗੀ।
ਹੈਲੋ, ਹਾਂ ਭਾਈ ਠੀਕ ਹੈ, ਮੁੰਡਾ ਤਾਂ ਦੇਖ ਲਿਆ ਮੈਂ। ਆਪਣੀ ਗੁੱਡੀ ਕਹਿੰਦੀ ਵੀ ਸ਼ਗਨ ਕਰੇ ਜਾਓ। ਹਾਂ, ਰੋਜ਼ ਰੋਜ਼ ਜਾਣ ਨਾਲੋਂ ਮੈਂ ਥੋੜ੍ਹਾ ਜਿਹਾ ਵਿਆਹ ਜਾ ਕਰੇ ਆਉਣਾ ਫਿਰ ਅੱਜ ਹੈਂ, ਬਾਕੀ ਆਪਾਂ ਅੱਗੇ ਦੇਖ ਲਾਂਗੇ। ਹਾਂ ਠੀਕ ਠੀਕ ਹੈ।
ਆ ਦੇਖ ਚਾਚਾ, ਮੈਂ ਤੈਨੂੰ ਕਿਹਾ ਨਹੀਂ ਸੀਗਾ ਮਾਂ ਮੇਰੇ ਬਾਪੂ ਦਾ।
ਨਾ ਠੀਕ ਹੈ ਭਾਈ, ਫਿਰ ਤੁਹਾਡੇ ਵਿਸ਼ਵਾਸ ਤੀ ਭਾਈ ਆਪਾਂ ਦਾ ਫਿਰ।
ਹਾਂ ਨਾ ਚਾਚਾ ਹੋਰ ਰੋਜ਼ ਰੋਜ਼ ਉਹੀ ਲੱਗਦਾ, ਤੈਨੂੰ ਹੀ ਪਤਾ ਗਾ ਔਖਾ ਗਾ।
ਹੂੰ। ਨਾ ਠੀਕ ਹੈ ਭਾਈ, ਲੈ ਫਿਰ ਆਪਾਂ ਜਰੋ ਕਰਦਾ ਨਾ। ਚਲ ਬਾਕੀ
ਹਾਂ ਠੀਕ ਹੈ ਚਾਚਾ। ਹੋਰ
ਇੱਧਰ ਪਾਉਣਾ ਤੀ ਜੀ।
ਦੇਖ ਲਾ ਕੰਜਰ ਨੂੰ, ਮੁਕਲਾਵੇ ਦੀ ਅੱਖ ਲੱਗ ਰਹੀ ਤੈਨੂੰ, ਹੁਣ ਕਰਵਾ ਦੂੰਗੀ, ਡੋਲੇ ਲਿਆ ਦੂੰਗੀ ਮੈਂ। ਚੁੱਪ ਕਰਕੇ ਮੈਸਾਂ ਨੂੰ ਨੀਰਾ ਪਾ ਲਾ, ਰਿੰਗਣ ਲੱਗ ਰਹੀਆਂ ਨੇ ਮੈਸਾਂ।
ਭਾਬੀ ਮੁੰਡਾ ਤਾਂ ਮੈਂ ਸੀਗਾ।
ਨਾ ਇਹ ਕੀ ਬੁੜਾਗਾ, ਇਹਦੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ, ਮੈਨੂੰ ਤਾਂ ਲੱਗਦਾ ਤੂੰ ਤਾਂ ਹੀ ਚੌੜਾ ਹੋਇਆ ਫਿਰਦਾ ਸੀਗਾ, ਪੱਗ ਪੁੱਗ ਬੰਨੀ ਫਿਰਦਾ, ਪੁੱਛ ਵੀ ਦੇਖਦਾ ਸਹੀ।
ਉਹ ਬਾਈ ਮੈਂ ਤੈਨੂੰ ਕਿਹਾ ਤਾਂ ਸੀਗਾ ਰਿਸ਼ਤੇ ਵਾਲੇ ਆਉਣੇ ਨੇ ਯਾਰ।
ਬੜਾ ਪੰਗਾ ਛੜਿਆ। ਕਾਹਨੂੰ ਚਾਚਾ ਕਿਸੇ ਕੰਮ ਦਾ ਨਹੀਂ ਹੈਗਾ, ਮੈਨੂੰ ਤਾਂ ਲੱਗਦਾ ਇਹ ਤਾਂ ਹੀ ਪੁੱਛਵੀਂ ਪੱਗ ਬੰਨ ਰੱਖੀ ਆ ਨੇ, ਇਹਨੂੰ ਤਾਂ ਵੀ ਮੇਰਾ ਸਾਕ ਹੋਊਗਾ।
ਟੌਰ ਲਾਈ ਤਾਂ ਹੀ ਫਿਰਦਾ ਸੀ ਮੁੰਡਾ ਇਹ।
ਹੋਰ ਕਿਹੜਾ ਪਤਾ ਸੀ ਵੇ ਹੁਣ ਤੂੰ ਹੋਸਾਂ। ਚਲੋ ਛੱਡੋ ਇਹ ਗੱਲ, ਠੀਕ ਆ ਕੁੜੀ।
ਇਹ ਭਾਈ ਆਪਣਾ ਹੋ ਗਿਆ ਕੰਮ ਤੁਹਾਡੇ ਤੇ, ਮੈਨੂੰ ਵੀ ਕਵੇਲਾ ਹੁੰਦਾ ਹੈ।
ਹਾਂ ਹਾਂ ਠੀਕ ਆ ਚਾਚਾ ਫਿਰ ਤੂੰ।
ਹਾਂ ਭਾਈ, ਮੈਂ ਵੀ ਜਾਵਾਂ ਫਿਰ ਹੈਂ।
ਹਾਂ ਠੀਕ ਆ ਚਾਚਾ।
ਠੀਕ ਹੈ ਭਾਈ, ਚੰਗਾ ਭਾਈ, ਠੀਕ ਹੈ ਭਾਈ, ਠੀਕ ਹੈ, ਠੀਕ ਹੈ, ਠੀਕ ਚੰਗਾ।
ਹਾਂ ਚੰਗਾ ਚਾਚਾ ਫਿਰ ਫੋਨ ਕਰਦੀ ਚਾਚਾ ਜਾ
ਪੈਰੀ ਪੈਣਾ ਜੀ।
ਹਾਂ ਠੀਕ ਹੈ ਭਾਈ, ਚੰਗਾ ਭਾਈ,
ਕੇ, ਚੰਗਾ।
ਹਾਂ ਚੰਗਾ ਅੱਛਾ ਅੱਛਾ ਹਾਂ
ਠੀਕ ਹੈ ਭਾਈ, ਠੀਕ ਹੈ। ਚਲੋ ਫਿਰ ਸਲਾਹ ਕਰਦੇ ਹਾਂ ਆਪਾਂ ਹੈਂ।
ਠੀਕ ਆ ਚਾਚਾ। ਹੈ ਵੇ ਦੇਖ ਲੈ ਮੇਰੀ ਭੈਣ ਮੇਰੇ ਵਰਗੀ ਹੈ ਜਮਾਂ।
ਅੱਛਾ ਜੀ, ਹਾਏ ਹਾਏ ਹਾਏ, ਤੂੰ ਤਾਂ ਨਜ਼ਾਰਾ ਹੀ ਲਿਆ ਤਾਂ ਭਾਬੀ ਜਮਾ।
ਹਾਂ
ਖੁਸ਼ ਰਹੇਗਾ ਜਿਵੇਂ ਮੈਂ ਖੁਸ਼ ਰਹਿਣਾ।
ਹਾਂ ਹਾਂ,
ਚੁੱਪ ਕਰਕੇ ਬਹਿ ਜਾ, ਕੁਛ ਰਹੇਗਾ ਕਿਵੇਂ ਬੋਲਦਾਗਾ
ਉਹੀ ਲੈ ਕੋਈ ਚਿੰਬੜ ਜਾਂਦੀ ਆ।
ਵੇ, ਊਂ ਭੌਂਕੀ ਜਾਂਦਾ ਵੇ।
ਵਿਆਹ ਤੋਂ ਬਾਅਦ ਐਵੇਂ ਦਾ ਹਾਲ ਹੁੰਦਾ?
ਸਾਰਿਆਂ ਦਾ ਹਾਲ ਨਹੀਂ ਇਹੋ ਜਿਹਾ ਹੁੰਦਾ ਹੈਗਾ। ਜੇ ਤੂੰ ਐਂ ਕਰੇਂਗਾ, ਮੇਰੀ ਭੈਣ ਤਾਂ ਬਥੇਰੀ ਕੰਮ ਕਰ ਧੰਦੇ ਵਾਲੀ ਆ, ਵਧੀਆ ਕੰਮ ਕਰਦੀ ਹੈਗੀ ਵਧੀਆ।
ਉਹ ਬਸ ਆ ਸਹੀ ਆ, ਕੰਮ ਧੰਦੇ ਵਾਲੀ ਚਾਹੀਦੀ ਆਪਾਂ ਨੂੰ, ਕੰਮ ਕਰਦਾ ਸੰਭਾਲ ਲੈ ਸਾਰਾ।
ਹਾਂ ਹੋਰ ਤੇਰੀ ਮਾਂ ਵਿਚਾਰੀ ਬੁੜੀ ਹੈ, ਦੇਖ ਹੁਣ ਇਸ ਟਾਈਮ ਤੇ ਵੀ ਨਹੀਂ ਲਿਆ ਸਕਿਆ ਉਹਨੂੰ ਨਾਲ।
ਹੋਰ
ਚੱਲ ਤੂੰ ਮੈਨੂੰ ਮੇਰੀ ਆਪਦੀ ਮਾਂ ਹੀ ਸਮਝ, ਠੀਕ ਆ? ਵੱਡੀਆਂ ਭਾਬੀਆਂ ਤਾਂ ਮਾਵਾਂ ਵਰਗੀਆਂ ਹੁੰਦੀਆਂ ਨੇ।
ਚੰਗਾ ਭਾਬੀ, ਫਿਰ ਮੈਂ ਚੱਲਦਾ ਫਿਰ। ਚੰਗਾ।
ਆ ਮੇਰੇ ਵੀ ਲਾ ਦਿਆ, ਮੈਂ ਵੀ ਕਰਾਇਆ।
ਚੱਕ ਚੰਗਾ ਚੱਲ
ਉਹ ਬਸ ਓਏ ਤੂੰ ਤਾਂ।
ਵੇ ਵਗ ਜਾ, ਉਹੀ ਬੋਲੀ ਜਾਨਾਗਾ ਨਾ ਤੂੰ ਤੀਵੀਆਂ ਤਾਂ ਨਹੀਂ ਹੱਥ ਲਾਉਣ ਨੂੰ ਹੈ।
ਨਾ ਤੀਵੀਆਂ ਜ਼ਿਆਦਾ ਲਵਾਉਂਦੀਆਂ ਨੇ।
ਬੜਾ ਬਈ ਤੈਂ ਤੱਕ ਚੁੰਦਰਾ ਛੱਡਣੀਆਂ ਛੱਡਣੀਆਂ, ਤੂੰ ਕੋਈ ਕੰਮ ਨਹੀਂ ਚੱਜ ਦਾ ਕਰਦਾ।
ਨਾ ਰਿਸ਼ਤਾ ਮੈਂ ਕਰਾਇਆ ਪਰ ਇਹ ਤੇਰੇ ਲਾ ਕੇ ਦੱਸ।
ਕਰ ਰਿਸ਼ਤਾ ਤੈਂ ਕੀ ਕਰਾਏਗਾ, ਭੈਣ ਮੇਰੀ ਆ।
ਮੇਰੀ ਗੱਲ ਸੁਣ, ਸਾਂਪ ਤਾਂ ਮੈਂ ਪਵਾਉਂਗਾ।
ਤੇਰੇ ਤਾਂ ਮੈਂ ਹੁਣ ਪਵਾ ਦੂੰਗੀ ਤੋਲੇ ਦਾ ਕੜਾ, ਚੁੱਪ ਕਰਕੇ ਬਹਿ ਜਾ। ਐ ਕਿਵੇਂ ਪਵਾਵੇਂਗਾ?
ਕਾ ਰਿਸ਼ਤਾ ਤਾਂ ਮੈਂ ਕਰਾਇਆ, ਦੱਸ ਤਾਂ ਮੈਂ ਪਾਈ ਆ।
ਦੇ ਜਾਣ, ਮੈਂ ਪਵਾਉਂਗਾ ਕੜਾ ਕਹਿੰਦਾ। ਆ ਜਾ ਨਾ ਗਲਾ ਪਾਵਾਂ ਤੇਰੇ ਸਾਫ ਤੇਰੇ। ਲੈ ਕਿਹੜੇ ਵੇਲੇ ਦਾ ਸਾਗ ਧਰਿਆ, ਰਿੱਝਣ ਚ ਹੀ ਨਹੀਂ ਆਉਂਦਾ ਜ਼ਹਿਰ, ਪਤਾ ਨਹੀਂ ਕਿਹਾ ਆ ਤੋੜ ਕੇ ਲੈ ਕੇ ਆਏਗਾ। ਇੱਕ ਤਾਂ ਊਂ ਨੀ ਕੰਮ ਕਰਦਾ ਹੈਗਾ ਚੱਜ ਦਾ ਹੈ, ਇੱਕ ਆ ਸੜਾ ਕਿਹੜੇ ਟਾਈਮ ਦਾ ਨਿਕਲਿਆ ਹੈਗਾ ਹੈ, ਇਹੋ ਜਿਹਾ ਰੁੱਸ ਕੇ ਗਿਆਗਾ ਲੈ ਹੁਣ ਤੱਕ ਨਹੀਂ ਆਇਆ ਹੈਗਾ, ਰੁੱਟ ਜਾਣਾ ਵੀ।
ਤਾਂ ਮੈਂ ਦੇਖਦਾ ਕੰਮ ਕਰਾਉਣ ਵਾਸਤੇ ਰੱਖਿਆ ਹੋਇਆ ਮੈਂ।
ਹਾਏ ਹਾਏ, ਜੇ ਸੁੱਕੀਆਂ ਹੋਣ ਤਾਂ ਵੀ ਠੀਕ ਆ। ਮੈਂ ਕਿੱਧਰ ਭਾਗਾ ਰੁੱਟ ਜਾਣਾ ਮਰਿਆ। ਹਾਏ ਹਾਏ, ਨਹੀਂ ਮੈਂ ਮਾਰ ਦਿਆਂ ਮਾਰਤੀ।
ਕੀ ਹੋ ਗਿਆ? ਕੀ ਹੋ ਗਿਆ?
ਹਾਏ ਵੇ ਤੇਰਾ ਬੇੜਾ ਵੇ ਜੇ ਵੇ ਤੇਰਾ ਭੂਤ ਤੀ।
ਉਹ ਮੈਂ ਤਾਂ ਹੁਣ ਆਇਆ, ਮੇਰਾ ਕੀ ਬੈਠ ਕੇ ਬੇੜਾ?
ਹਾਏ ਵੇ ਭੂਤ ਤੀ, ਭੂਤ ਆਪਣੇ ਘਰੇ। ਹਾਏ ਹਾਏ ਵੇ ਮੇਰੇ ਦਾ
ਉਹ ਕਿਹੜਾ ਭੂਤ ਆ ਗਿਆ ਤੂੰ?
ਉਹ ਕੀ ਹੋ ਗਿਆ ਬਾਈ, ਕੀ ਗੱਲ ਹੋ ਗਈ?
ਪਾਸੇ ਸਾਗ ਤੇ। ਹਾਏ
ਉਹ ਭੂਤ ਆ ਗਿਆ।
ਉਹ ਉਰੇ ਕਿਹੜਾ ਭੂਤ ਆ ਗਿਆ ਭਾਬੀ, ਕਿਉਂ ਜਾਣ ਕੇ ਚਲਿੱਤਰ ਕਰੀ ਜਾਨੀ ਐ?
ਹਾਏ ਵੇ ਰੁੱਟ ਜਾਣਿਆ। ਹਾਏ ਤੁਹਾਡਾ ਬੇੜਾ ਬਹਿ ਜੇ ਤੁਹਾਡਾ, ਵੇ ਰੁੱਟ ਜਾਣਿਓ ਵੇ ਮੇਰੇ ਤਾਂ ਲੱਤਾਂ।
ਲੈ ਅਸੀਂ ਕੀ ਆਖਿਆ?
ਉਹ ਬਾਈ ਬਾਂਹ ਫੜ ਕੇ ਲੈ ਜਾ ਯਾਰ ਉਧਰ, ਮੈਂ ਸਟਪਾਤੀ ਧਾਰ ਕੱਢਦਾ ਤੀ, ਜਾ ਲੈ ਜਾ।
ਹਾਏ ਵੇ ਮੇਰੇ ਵੇ ਰੁੱਟ ਜਾਣੇ, ਮੈਨੂੰ ਤਾਂ ਤੂੰ ਦਿਖਿਆ ਨਹੀਂ ਹੈਗਾ ਕਿਤੇ।
ਇਹੀ ਕਹਿੰਦੀ ਭੂਤ ਆ ਉਰੇ।
ਓਏ ਭਾਬੀ ਕਿਹੜਾ ਭੂਤ ਹੈ, ਰੋਜ਼ ਸੁਣਨਾ ਮੈਂ ਉਰੇ।
ਹਾਏ ਵੇ ਰੁੱਟ ਜਾਣਾ, ਮੇਰੇ ਤਾਂ ਟੂਹੇ ਨੀ।
ਤੂੰ ਕਰਨ ਕੀ ਆਈ ਦੀ ਉਰੇ?
ਮੈਂ ਲੱਕੜਾਂ ਲੈਣ ਆਈ ਤੇ ਤੈਨੂੰ ਰੋਣ ਆਈ ਤੀ ਕੰਜਰ ਨੂੰ।
ਨਾ ਉਰੇ
ਲੈ ਦੱਸ ਐ
ਕੀ ਕਰ
ਰਾਤ ਨੂੰ ਦੱਸ ਤੂੰ ਲੱਕੜਾਂ ਲੈਣ ਜਾ ਵਗ ਜਾ, ਮੈਂ ਲਿਆ ਲੈਣਾ ਲੱਕੜਾਂ, ਜਾਂ ਵਗ ਜਾ ਮੈਂ ਲਿਆਉਣਾ।
ਬੋਲਦੀ ਆ।
ਵੇ ਸਾਗ ਧਰਿਆ ਹੋਇਆ, ਪਤਾ ਨਹੀਂ ਰੁੱਟ ਜਾਣਾ ਕਿਹਦੇ ਖੇਤਾਂ ਤੋੜ ਕੇ ਲੈ, ਸਾਗ ਨਹੀਂ ਰੁੱਝੇ ਚ ਆਉਂਦਾ ਹੈਗਾ।
ਲੈ ਦੱਸ,
ਉਹ ਗੱਲ ਸੁਣ ਮੇਰੀ, ਉਰੇ ਜਿਹੜਾ ਆਪਾਂ ਬਾਗਲ ਲੈਤਾ ਨਾ ਉਰੇ ਕੁਸਤਾ ਹੈਗਾ, ਮੈਂ ਵੀ ਮੈਨੂੰ ਵੀ ਕਈ ਵਾਰੀ ਦਬਾਅ ਆਇਆਗਾ।
ਸੱਚੀ।
ਹਾਂ ਮੈਂ ਤਾਈਓ ਕਹਿੰਦਾ ਵਗ ਜਾ
ਚੱਲ
ਹਾਂ ਤੂੰ ਕੀ
ਵਗ
ਆ ਜਾ ਆ
ਭੂਤਾ
ਜਾ ਵਗ ਜਾ।
ਜਾ
ਮੈਂ ਰੁੱਟ
ਹਾਂ
ਓਏ ਆ ਜਾ।
ਜਾਣਾ, ਖਿੱਚਦਾ ਕਾਤੋਂ ਆ, ਮੈਂ ਖਿੱਚਦਾ ਕਾਤੋਂ, ਟਕਿਆਈ ਨਾਲ ਲੈ ਜਾ।
ਉਹ ਕੀ, ਉਹ ਮੈਂ ਕਹਿਣ ਤਾਂ ਲੱਗ ਰਿਹਾ ਵੀ ਛੇਤੀ ਵਗ ਜਾਓ, ਛੇਤੀ ਵਗ ਜਾਓ।
ਹਾਏ ਬਾਪੂ,
ਉਹਦਾ ਮੈਨੂੰ ਡਰਾਈ ਜਾਂਦੀ ਐ।
ਉਹ ਬਾਈ ਵਗ ਜਾ, ਤਾਂ ਹੀ ਕਹਿਣ ਲੱਗ ਰਿਹਾ ਮੈਂ, ਵਗ ਜਾ ਲੈ ਕੇ ਆ
ਓਏ ਆ ਜਾ ਭਗਦਾ
ਹਾਏ ਮੈਂ ਭੂਤ ਦੀ ਭੂਤ ਹੱਥ
ਗਿਆ ਮੈਂ, ਲੱਕੜਾਂ ਲੈ ਕੇ ਆਉਣਾ। ਆ ਗਿਆ ਆ ਗਿਆ ਆ ਗਿਆ।
ਕਿਹੜਾ ਭੂਤ ਯਾਰ, ਤੇ ਇੱਥੋਂ ਬੜਾ ਭੂਤ ਹੈ ਕੋਈ?
ਲਾਇਆ।
ਦੇਖ ਮੇਰੇ ਸਾਲੇ ਦੇ ਕਿਵੇਂ ਖੇਖਣ ਕਰਦੇ ਨੇ, ਚੱਕ ਕੇ ਮੂੰਹ ਲਵੇ ਬੈਠਿਆ ਦੀ ਮੈਂ ਚੱਕ ਕੇ ਕਲੀ ਬੂਥੀ ਵਾਲੇ ਦੇ ਪਵਾਤੀ ਛਾਂਪ, ਆਖੇ ਛੈ ਜੀ ਨੂੰ ਦੇਖਣ ਆਏ ਤੀ, ਇਹ ਤਾਂ ਉਹੀ ਹੋ ਗਿਆ ਭੈਣ ਦੀ, ਹੋਰ ਤਾਂ ਕੋਈ ਬੰਦੀ ਨਹੀਂ ਹੈਗਾ ਪਿੰਡ 'ਚ। ਕੋਈ ਨਹੀਂ ਹੁਣ ਲਊ ਪੁੱਤ ਮੇਰੇ ਗਿਣ ਗਿਣ ਬਦਲੇ, ਮੇਰੀ ਇਹ ਵਾਗਲ ਅੱਧ ਦਾ ਮਾਲਕਾਂ ਬੜੀਆਂ ਇੱਥੇ, ਮੈਂ ਚਮੜਿਆਉਂ ਨੂੰ ਭੂਤਾਂ। ਵਗ ਜਾ ਵਗ ਜਾ, ਆ ਗਿਆ ਆ ਗਿਆ, ਲੈ ਕੇ ਲੱਕੜਾਂ ਮੈਂ। ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਸਾਡੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਬਾਈ ਕਮੈਂਟ ਕਰਕੇ ਜਰੂਰ ਦੱਸਿਓ।
ਲਾਈਕ ਵੀ ਕਰਿਓ।
ਕਮੈਂਟ ਵੀ ਕਰਿਓ।
ਲੈ ਕੋਈ ਗੱਲ ਹੈ, ਲੈ ਕੇ ਵੀ ਕਰਿਓ ਜਿਆਦਾ ਬੋਲੇ ਨਾ ਜਾਂ ਸਵਾਰ ਕੇ
ਲੈ ਵੀ ਮਿਲ ਕੇ ਇਸ ਤਰ੍ਹਾਂ ਗਲਤ ਹੋ
ਚਲ ਮੈਂ ਹੀ ਬੋਲ, ਤੁਸੀਂ ਤੁਹਾਡੇ ਚ ਇੱਕ ਵਾਰੀ ਬੋਲ ਪਓ, ਬਾਅਦ ਚ ਐਂਡ ਤੇ ਮੈਂ ਆਪੇ ਐਂਡ ਕਰ ਦੂੰਗਾ।
ਸਾਰੀ ਬੋਲ। ਹਾਂ
ਚਲੋ ਚਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਸਾਡੀ ਕਿਵੇਂ ਲੱਗੀ, ਕਮੈਂਟ
ਕਰਕੇ ਜਰੂਰ ਜਰੂਰ ਦੱਸਿਓ। ਮੈਂ ਗੱਲ ਪੂਰੀ ਕਰ ਦੇਣਾ ਬਾਈ। ਆਪਣੀ ਅੱਜ ਵਾਲੀ ਵੀਡੀਓ ਜਿਹੜੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਇਹ ਬੰਦੇ ਨੂੰ ਥੋੜੀ ਜਿਹੀ ਕਾਹਲੀ ਰਹਿੰਦੀ ਹੈ।
ਬਾਈ ਦੁਬਾਰੇ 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 ਦੁਬਾਰੇ।
ਲੈ ਚੱਲ ਮੈਂ ਇੱਕ ਜੀ ਕਰ ਦਿੰਦਾ ਫਿਰ, ਕਾਹਨੂੰ ਫੇਰ ਕੱਟ ਕਰਨਾ ਪਊਗਾ ਯਾਰ।
ਨਾ ਨਾ ਨਾ, ਦੁਬਾਰੇ ਚੱਲ ਦੁਬਾਰੇ ਨਾ, ਹੁਣ ਨਹੀਂ ਕੱਟ ਕਰਨੀ, ਚੱਲ।
ਚਲੋ ਦੁਬਾਰੇ ਕਰਦੇ, ਠੀਕ ਹੈ।
ਰੈਡੀ, 3 2 1 ਐਕਸ਼ਨ।
ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਵਾਂਗੂ ਫੇਰ ਤੋਂ ਸਤਿ ਸ੍ਰੀ ਅਕਾਲ ਜੀ। ਤੇ ਜਿਹੜੀ ਆਪਣੀ ਅੱਜ ਵਾਲੀ ਵੀਡੀਓ ਬਾਈ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਵੀ ਵੱਧ ਤੋਂ ਵੱਧ ਕਰਿਆ ਕਰੋ ਬਾਈ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਫੇਸਬੁੱਕ ਦੇ ਉੱਤੇ ਵੀ ਆਪਣਾ ਚੈਨਲ ਹੈ ਬਾਈ KUNDU PRODUCTION ਦੇ ਨਾਮ ਤੋਂ, ਉੱਥੇ ਵੀ ਜਾ ਕੇ ਫੋਲੋ ਕਰੋ ਜਿਨ੍ਹਾਂ ਨੇ ਫੋਲੋ ਨਹੀਂ ਕਰਿਆ ਹੈਗਾ। ਤੇ ਜਿਹੜੇ ਵੀਰ ਚੈਨਲ ਦੇ ਉੱਤੇ ਨਵੇਂ ਆਏ ਨੇ, ਉਹ ਵੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਬਾਕੀ ਧੰਨਵਾਦ ਬਾਈ, ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਸਤਿ ਸ੍ਰੀ ਅਕਾਲ ਜੀ।